ਮੇਰਾ ਨਾਮ ਬਿਬੀ ਰਣਜੀਤ ਕੌਰ ਮੇਰੇ ਨਾਲ ਸਰਦਾਰ ਮਨਜੀਤ ਸਿੰਘ ਫੋਮਾ ਜੀ ਵੀ ਨੇ ਅਸੀਂ ਅੱਜ ਆਈਸੀ ਦਿੱਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਮੇਟੀ ਵੱਲੋਂ ਮੈਂ 23 ਜੂਨ ਨੂੰ 23 ਜੂਨ 2025 ਨੂੰ ਇੱਕ ਮੇਲ ਪਾਈ ਸੀ ਇੱਥੇ ਉਸ ਮੇਲ ਵਿੱਚ ਸਰਦਾਰ ਪਰਮਜੀਤ ਸਿੰਘ ਸਰਨਾ ਉਹਨਾਂ ਨੇ ਬੰਲਾ ਸਾਹਬੂਰ ਦੁਆਰੇ ਦੇ ਵਿੱਚ ਉੱਥੇ ਅਰਦਾਸ ਕਰਨ ਗਏ ਸੀ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਬਾਈਟ ਦਿੱਤੀ ਉਹ ਬਾਈਟ ਵਿੱਚ ਬੋਲ ਰਹੇ ਨੇ ਕਿ ਮੈਂ ਮੈਂਬਰਾਂ ਨੂੰ 27 ਸੇ 86 ਲੱਖ ਦਿੱਤਾ ਉਹਨਾਂ ਨੇ ਮੈਨੂੰ ਵੋਟਾਂ ਨਹੀਂ ਪਾਈਆਂ ਕਿਉਂਕਿ ਇੱਕ ਪ੍ਰਧਾਨ ਬਣਨਾ ਹੋਵੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਲਾਲਚ ਦੇ ਕੇ ਵੋਟਾਂ ਲੈਣੀਆਂ ਇਹ ਸਭ ਤੋਂ ਵੱਡਾ ਗੁਨਾਹ ਹੈ ਤੇ ਸਭ ਤੋਂ ਵੱਡੀ ਗੱਲ ਹੈ ਕਿ ਜੇ ਤੁਸੀਂ ਗੁਰੂ ਘਰ ਦੇ ਕਸਟੋਡੀਅਨ ਬਣਨ ਜਾ ਰਹੇ ਹੋ ਗੁਰੂ ਘਰ ਦੇ ਮਾਲਕ ਬਣਨ ਨਹੀਂ ਜਾ ਰਹੇ ਤੇ ਤੁਸੀਂ ਇਹੋ ਜਿਹਾ ਆਫਰ ਦੇ ਕੇ ਰਿਹਾ ਹੋ ਇਹਦਾ ਮਤਲਬ ਕੀ ਹੈ ਤੁਹਾਡਾ ਕਿ ਤੁਸੀਂ ਇੱਕ ਮੈਂਬਰ ਨੂੰ 82 ਲੱਖ ਦੇ ਰਹੇ ਹੋ ਤੇ ਜਿੱਤਣ ਵਾਸਤੇ 26 ਮੈਂਬਰ ਚਾਹੀਦੇ ਹਨ ਅੰਦਰ ਇੱਕ ਬੰਦੇ ਨੂੰ ਤੇ ਤੁਸੀਂ ਇੰਨਾ ਪੈਸਾ ਤਾਂ ਗੁਰੂ ਘਰੋਂ ਕੱਢੋਗੇ ਬਾਅਦ ਚੋਂ ਤੇ ਐਸ ਕਰਕੇ ਮੈਂ ਸ਼੍ਰੀ ਕਾਟਕ ਸਾਬ ਤੇ 23 ਜੂਨ 2025 ਨੂੰ ਇੱਕ ਮੇਲ ਪਾਈ ਸੀ ਪਰ ਮੈਂ ਬੇਨਤੀ ਕੀਤੀ ਸੀ ਮੈਂ ਫਰਿਆਦ ਲੈ ਕੇ ਆਈ ਸੀ ਇਹਨਾਂ ਦੇ ਕੋਲ ਕਿ ਜਿਹਦੇ ਨਾਲ ਕੀ ਜਿਹੜੇ ਇਹੋ ਜਿਹੇ ਬੰਦੇ ਨੇ ਉਹ ਪੰਥ ਦੀ ਨੁਮਾਇੰਦਗੀ ਨਹੀਂ ਕਰ ਸਕਦੇ ਔਰ ਇਹੋ ਜਿਹੇ ਬੰਦਿਆਂ ਨੂੰ ਪੰਚੋ ਛੇ ਕਿਹਾ ਜਾਣਾ ਚਾਹੀਦਾ ਤੇ ਉਹ ਮੇਲ ਦਾ ਕੋਈ ਹੱਲ ਤੱਕ ਕੋਈ ਅਸਰ ਨਹੀਂ ਹੋਇਆ ਸੀ ਤੇ ਅੱਜ ਅਸੀਂ ਫਿਰ ਦੁਬਾਰਾ ਆਏ ਆ ਇੱਥੇ ਕਿਉਂਕਿ ਇਹ ਜਿਹੜਾ ਸ਼੍ਰੀ ਕਾਰਤਾਰ ਸਿੰਘ ਸਾਹਿਬ ਇਹ ਤਾਨਤਨ ਸ਼ੇਮੇ ਪਾਸ਼ਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵਰ ਸੋਇਆ ਹੋਇਆ ਆ ਹਾਕੋਰ ਸੱਚ ਦੀ ਲੜਾਈ ਵਾਸਤੇ ਆ ਅੱਜ ਕਰਕੇ ਮੈਂ ਦੁਬਾਰਾ ਬੇਨਤੀ ਕਰਨ ਆਈ ਸੀ ਕੀ ਇਹਦੇ ਉੱਪਰ ਐਕਸ਼ਨ ਲਿਆ ਜਾਏ ਐਕਸ਼ਨ ਕੀਤਾ ਜਾਏ ਅਜੇ ਸੇ ਹਾਰਡ ਕਾਪੀ ਦਿੱਤੀ ਹੈ ਇਹਦੇ ਨਾਲ ਹੀ ਇੱਕ ਅਸੀਂ ਲੈਟਰ ਹੋਰ ਦਿੱਤੀ ਹੈ ਦਿੱਲੀ ਸੇ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਕਿ 3 ਤਰੀਕ ਨੂੰ ਜੋ ਜਨਰਲ ਹਾਊਸ ਬੁਲਾਇਆ ਗਿਆ ਹੈ ਸ਼ਰਮਨੇ ਕੋ ਦੁਆਰਾ ਪ੍ਰਬੰਧਕ ਕਮੇਟੀ ਬਣਾਉ ਉਹ ਜਨਰਲ ਹਾਊਸ ਕੋਈ ਸ਼ਹੀਦੀ ਸਤਾਪਦੀ ਚੱਲ ਰਹੀ ਹੈ 350 ਸਾਲਾਂ ਦੀ ਸਤਾਪਦੀ ਹੈ ਜਿਹਦੇ ਵਿੱਚ ਕਿ ਬਹੁਤ سارے ਪ੍ਰੋਗਰਾਮ ਹੋ ਰਹੇ ਨੇ ਤੇ ਇਸ ਕਰਕੇ ਉਹ ਜਨਰਲ ਇਜਲਾਸ ਜਿਹੜਾ ਹੈਗਾ ਉਹ ਪੋਸਟਪੋਨ ਕੀਤਾ ਜਾਏ ਅਸੀਂ ਸ਼੍ਰੀ ਕਾਂਤਕ ਸਾਹਿਬ ਜੀ ਫਰਿਆਦ ਕੀਤੀ ਹੈ ਤਾਂ ਕਿ ਆਰਾਮ ਨਾਲ ਸਾਰੇ ਪ੍ਰੋਗਰਾਮ ਹੋ ਸਕਣ ਤੇ ਇਹ ਦੋ ਬੇਨਤੀਆਂ ਸੀ ਲੈ ਕੇ ਆਏ ਸੀ ਤੁਹਾਨੂੰ ਪੂਰੀ ਉਮੀਦ ਹੈ ਕਿਉਂਕਿ ਜਿੱਥੇ ਹਾਕ ਪਰ ਸੱਚ ਦੀ ਗੱਲ ਹੁੰਦੀ ਹੈ ਉੱਥੇ ਸਾਡੀਆਂ ਫਰਿਆਦ ਜ਼ਰੂਰ ਸੁਣੀ ਜਾਏਗੀ ਸਾਡੇ ਵੱਲੋਂ ਪਹਿਲਾਂ ਵੀ ਮੇਲ ਕੀਤੀ ਗਈ ਸੀ ਕੋਈ ਉਦਾਰ ਫੈਸਲਾ ਨਹੀਂ ਫਮਨੇ ਅੱਜ ਫੇਰ ਤੁੰਗ ਦੁਬਾਰਾ ਆਏ ਹੂ ਕਿ ਨੇ ਦਾ ਕੁਝ ਕੰਮ ਨਹੀਂ ਕੀਤਾ ਇਹਨਾਂ ਨੂੰ ਇੱਥੋਂ ਜਿਹੜੀ ਕਿ ਉਹਨਾਂ ਦੀ ਸਜ਼ਾ ਲੱਗਣੀ ਚਾਹੀਦੀ ਸੀ ਜਾਨੂੰ ਪੇਸ਼ ਹੋ ਰਹੀਦਾ ਇਹਨਾਂ ਬਿਲਕੁਲ ਜਿਹੜੇ ਜਥੇਦਾਰ ਸਾਹਿਬ ਹੈਗੇ ਨੇ ਉਹਨਾਂ ਨੂੰ ਇਹੋ ਜਿਹੇ ਬੰਦੇ ਨੂੰ ਪੰਚੂ ਸੇਕਣਾ ਚਾਹੀਦਾ ਕਿਉਂਕਿ ਉਹਨਾਂ ਰਿਕਾਰਡ ਹੈਗਾ ਸਾਰਾ ਕੁਝ ਤੁਕਨਾਂ ਨੇ ਮੀਡੀਆਜ਼ ਬੋਲੇ ਮੈਂ ਮੀਡੀਆ ਦਾ ਲਿੰਕ ਵੀ ਭੇਜ ਦਿੱਤੇ ਅੱਜ ਦੁਬਾਰਾ ਮੈਂ ਫੇਰ ਮੀਡੀਆ ਦਾ ਜਿਹੜਾ ਲਿੰਕ ਹੈਗਾ ਸੀ ਇਹਨਾਂ ਨੂੰ ਭੇਜ ਦਿੱਤਾ ਹੈ ਕਿ ਜਿਹਦੇ ਨਾਲ ਉਹ ਦੇਖ ਲੈਣ ਅੱਛੀ ਤਰ੍ਹਾਂ ਸੱਨਾ ਸਭ ਬੋਲ ਰਹੇ ਨੇ ਲਾਈਵ ਬੋਲ ਰਹੇ ਨੇ ਕਿ ਮੈਂ ਨੇ ਨੇ ਪੈਸੇ ਦਿੱਤੇ ਮੈਂਬਰਾਂ ਨੂੰ ਮੈਨੂੰ ਮੈਂਬਰਾਂ ਨੇ ਵੋਟ ਨਹੀਂ ਪਾਈ ਐ ਐਨ ਚੇਂਜ ਕਰਕੇ ਜੋ ਵੀ ਲਾਲਚ ਦੇ ਰਹੇ ਨੇ ਇਹ ਸਾਰੀਆਂ ਚੀਜ਼ਾਂ ਮਨ ਰਿਕਾਰਡ ਹੈਗੀ ਅਤੇ ਮੇਰੇ ਸਾਹਮਣੇ ਕਿਉਂਕਿ ਆਹੋ ਜਿਹੇ ਬੰਦੇ ਨੂੰ ਪੰਚੋ ਸੇਕਣਾ ਚਾਹੀਦਾ ਹੈ ਕਿਉਂਕਿ ਅਸਾਂ ਦੇ ਬੰਦਿਆਂ ਦੀ ਸਾਨੂੰ ਕੋਈ ਜ਼ਰੂਰਤ ਨਹੀਂ ਹੈ